ਫਗਵਾੜਾ ਦੇ ਵਾਰਡ ਨੰਬਰ 9 ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸ਼੍ਰੀਮਤੀ ਪ੍ਰਿਅੰਕਾ ਘਈ ਨੇ ਮੁਹੱਲਾ ਵਾਸੀਆਂ ਨਾਲ ਕੀਤੀ ਮੀਟਿੰਗ। NDTV Punjab news ਦੇ ਲਈ ਫਗਵਾੜਾ ਤੋਂ ਡੋਲੀ ਬੱਗਾ ਦੀ ਰਿਪੋਰਟ।
ਉਹ ਫਿਰ ਉਸ ਤੋਂ ਬਾਅਦ ਅਫਸਰਾਂ ਦੇ ਹੱਥ ਆ ਜਾਂਦਾ, ਐਡਮਿਨਿਸਟ੍ਰੇਟਰ ਹੁੰਦਾ, ਫਿਰ ਉਹਨਾਂ ਕੀ ਕੰਮ ਕਰਦੇ ਜਿੰਨਾ ਕੋ ਅਸੀਂ ਵੈਸੇ ਆਪੋਜੀਸ਼ਨ ਚ ਆ ਕੇ ਦੋਨੇ ਪਾਸੇ ਦੋ ਗੱਲਾਂ ਹੋ ਗਈਆਂ। ਤੋ ਪ੍ਰਿਅੰਕਾ ਘਈ ਜੀ ਸਾਡੇ ਬਣ ਜਾਣਗੇ, ਤੁਸੀਂ ਉਹਨਾਂ ਨੂੰ ਆਪਦਾ ਆਸ਼ੀਰਵਾਦ ਦਿਓਗੇ।
ਪਲੀਜ਼ ਸਾਰੇ ਆਪਣੀ ਜਿਹੜੀ ਵੀ ਵੋਟਸ ਹੈਗੀਆਂ ਵਾ ਮੈਨੂੰ ਪਾਉਣ, ਤਾਂ ਕਿ ਜੋ ਵੀ ਇਸ ਏਰੀਆ ਦੇ ਅਧੂਰੇ ਕੰਮ ਹੈਗੇ ਆ, ਉਹ ਸਾਰੇ ਅਸੀਂ ਖਤਮ ਕਰੀਏ ਮਿਲ ਕੇ। ਪਲੀਜ਼ ਸਾਰੇ ਸਪੋਰਟ ਕਰਿਓ ਤੇ ਵੋਟ ਪਾਈਓ ਪੰਜੇ ਨੂੰ। ਸਤਿ ਸ਼੍ਰੀ ਅਕਾਲ ਜੀ।
ਖੜਾਇਆ 4 ਮਹੀਨੇ, ਮੈਂ ਕੋਈ ਗੱਲ ਨਹੀਂ, ਕੱਢ ਲੈਣ ਦੋ, ਗੰਦਾ ਪਾਣੀ ਸੀ ਉਹ ਤੇ। ਮੁਸ਼ਕਲ ਇਹਦੀ ਇਹ ਹੈਗੀ ਹੈ ਕਿ ਇਸ ਏਰੀਏ ਦਾ ਜਿਹੜਾ ਪਾਣੀ, ਉਹ ਜਿਹੜੀ ਆ ਪਾਈਪਲਾਈਨ ਪਾਈ ਹੋਈ, ਗੈਸ ਪਾਈਪਲਾਈਨ, ਉਹਨੂੰ ਕ੍ਰਾਸ ਪੂਰੇ ਪਾਣੀ ਖੜਾ ਹੈਗਾ ਸਾਡੇ ਕੋਲ। ਪਿੱਛੇ ਜੇ ਵੀ ਮੈਂ 4 ਮਹੀਨੇ ਪਾਣੀ ਮੇਰੇ ਘਰ ਕੋਲ ਖੜਾਈ ਰੱਖਿਆ ਵੀ ਪਹਿਲਾਂ ਇਹ ਨਹੀਂ ਵੀ ਮੈਂ ਕੱਟ ਕੇ ਗਿਆ, ਉਹ ਫਿਰ ਉਸ ਤੋਂ ਬਾਅਦ ਅਫਸਰਾਂ ਦੇ ਹੱਥ ਆ ਜਾਂਦਾ, ਐਡਮਿਨਿਸਟ੍ਰੇਟਰ ਹੁੰਦਾ, ਫਿਰ ਉਹਨਾਂ ਕੀ ਕੰਮ ਕਰਦੇ ਜਿੰਨਾ ਕੋ ਅਸੀਂ ਵੈਸੇ ਆਪੋਜੀਸ਼ਨ ਚ ਆ ਕੇ ਦੋਨੇ ਪਾਸੇ ਦੋ ਗੱਲਾਂ ਹੋ ਗਈਆਂ। ਤੋ ਪ੍ਰਿਅੰਕਾ ਘਈ ਜੀ ਸਾਡੇ ਬਣ ਜਾਣਗੇ, ਤੁਸੀਂ ਉਹਨਾਂ ਨੂੰ ਆਪਦਾ ਆਸ਼ੀਰਵਾਦ ਦਿਓਗੇ। ਲੱਗਦਾ ਤਾਂ ਟਾਈਮ ਤੋਂ ਉਹਦੇ ਵਿੱਚ ਟਾਈਮ ਪੈਂਦਾ ਨਹੀਂ ਹੈਗਾ, ਹੋਰ ਦੀ ਹੋਰ ਚੱਲੀ ਜਾਂਦੇ ਕੰਮ। ਜੇ ਤੁਹਾਡੇ ਐਮਸੀ ਹੋਣਗੇ ਤਾਂ ਆਪਣੇ ਆਪ ਹੀ ਤੁਹਾਡਾ
ਪਿਆ ਸੁਖਚੈਨ ਨਗਰ ਵਾਲਿਆਂ ਨੂੰ ਪਾਣੀ ਜਾਂ ਸੀਵਰੇਜ ਬੋਰਡ ਨੇ ਰੋਕਿਆ, ਕਿਉਂਕਿ ਇਹ ਕਾਰਪੋਰੇਸ਼ਨ ਦਾ, ਸੀਵਰੇਜ ਬੋਰਡ ਦਾ। ਜਨਾਬ ਨੂੰ ਦਿੰਨਾ ਕਿ ਇੱਧਰੋਂ ਪਾਈਪ ਜਿਹੜਾ ਨਾਲੀ ਜਾਂਦੀ ਆ ਪਿੱਛੇ, ਉਹ ਨਾਲੀ ਜਿਹੜੀ
ਤੇ ਇਹਨਾਂ ਦਾ ਬਟਨ ਨੰਬਰ 3 ਹੋਏਗਾ, 3 ਨੰਬਰ ਹੈ, 3 ਨੰਬਰ ਤੇ ਵੋਟ ਪੈਣੀ ਹੈਗੀ। ਉਹ ਗਿਣਤੀ ਧਿਆਨ ਰੱਖੋ ਕਿ ਵਾਰੀ ਬੰਦੇ ਨੂੰ ਉੱਥੇ ਜਾਂਦਾ ਹੈ ਤਾਂ ਭੁਲੇਖਾ ਪੈ ਜਾਂਦਾ ਵੀ ਬਟਨ ਕਿਹੜੇ ਨੰਬਰ ਤੇ ਹੈ। ਤੀਸਰੇ ਨੰਬਰ ਤੇ ਇਹਨਾਂ ਦਾ ਨਾਮ ਆਉਂਦਾ, ਤੀਸਰੇ ਨੰਬਰ ਤੇ ਵੋਟ ਪੈਣੀ ਹੈ। ਧੰਨਵਾਦ ਜੀ।